ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅਕਸਰ ਅਸੀਂ ਨਾ ਮਾਇਆ ਦੇ ਜ਼ੋਰ ਤੋਂ ਡਰ ਜਾਂਦੇ ਹਾਂ। ਜੀ ਹਾਂ, ਸਾਡੇ ਅੰਦਰ ਜਿਹੜੇ ਵਿਕਾਰ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਬਹੁਤ ਦੁਖੀ ਕਰਦੇ ਨੇ, ਤੇ ਫਿਰ ਕੀ ਕਰੀਏ? ਵਾਹਿਗੁਰੂ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰ-ਬਾਰ ਨਮਸਕਾਰਾਂ ਕਰਦੇ ਨੇ ਉਸ ਪਰਮੇਸ਼ਰ ਦੇ ਅੱਗੇ ਜਿਹਦੇ 'ਚ ਪੂਰੀ ਸਮਰੱਥਾ ਹੈ ਕਿ ਉਹ ਸਾਰੇ ਵਿਕਾਰ ਦੂਰ ਕਰ ਸਕਦਾ ਹੈ। ਗੁਰੂ ਮਹਾਰਾਜ ਕਹਿੰਦੇ ਨੇ, ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਤੇ ਕਰ ਹੱਥ। ਗੁਰੂ ਮਹਾਰਾਜ ਕਹਿੰਦੇ ਨੇ ਕਿ ਪਰਮੇਸ਼ਵਰ ਆਪ ਹੀ ਜਿਹੜਾ ਉਹਦੀ ਆਰਾਧਨਾ ਕਰਦਾ ਹੈ, ਉਸ ਨੂੰ ਵਿਕਾਰਾਂ ਦੇ ਕਿਚੜ ਚੋਂ ਕੱਢ ਕੇ ਆਪਣੀ ਪਿਆਰੀ ਗੋਦ ਬਖਸ਼ ਦਿੰਦੇ ਨੇ। ਸੋ ਆਓ ਐਸੇ ਗੁਰੂ ਨੂੰ ਬਾਰ-ਬਾਰ ਡੰਡਵਤ ਨਮਸਕਾਰ ਕਰੀਏ। ਡੰਡਵਤ ਮਤਲਬ ਪਰਮਾਤਮਾ ਨੂੰ ਹਿਰਦੇ ਦੇ ਨਾਲ ਸਤਕਾਰ ਰੂਪ ਸਿਜਦਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।